ਜਿਹੜੇ ਖੰਨੇ ਦੇ ਤੇ ਨਾਲ ਆਸ-ਪਾਸ ਦੇ ਜਿਹੜੇ ਮੰਨੇ ਪਰਮੰਨੇ ਪ੍ਰਸਿੱਧ ਧਾਰਮਿਕ ਸਾਡੇ ਜਗਤ ਦੇ ਜਿਹੜੇ ਚਿਹਰੇ ਨੇ ਉਹ ਵੀ ਅਸ਼ੀਰਵਾਦ ਦੇਣ ਲਈ ਸਾਡੇ ਆਫਿਸ ਦੇ ਵਿੱਚ ਆਏ ਨੇ ਜਿਸ ਲਈ ਮੈਂ ਇਹਨਾਂ ਵੱਲੋਂ ਤੁਹਾਡੇ ਪਿਆਰ ਸੁਣਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਜੋ ਸਾਨੂੰ ਪਤਾ ਹੀ ਹੈ ਜੋ ਇਹਨਾਂ ਨੂੰ ਅਸੀਂ ਪੰਜਾਬ ਲਾਈਵ 18 نیوز ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੰਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਸਵਰਗਵਾਸੀ ਸ਼੍ਰੀਮਤੀ ਸੰਦੇਸ਼ ਚੋਪੜਾ ਜੀ ਜੋ ਕਿ ਜਗ ਬਾਣੀ ਪੰਜਾਬ ਕੇਸਰੀ ਦੇ ਮੈਨੇਜਿੰਗ ਡਾਇਰੈਕਟਰ ਵਿਜੇ ਚੋਪੜਾ ਜੀ ਦੇ ਧਰਮ ਸਪਤਨੀ ਸੰ ਉਹਨਾਂ ਦੀ ਨਿੱਗੀ ਯਾਦ ਦੇ ਵਿੱਚ ਜਿਹੜਾ ਆਏ ਸਾਲ ਦੀ ਤਰ੍ਹਾਂ ਖੰਨਾ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਜਾਂਦਾ ਉਸੇ ਲੜੀ ਦੇ ਤਹਿਤ ਇਹ ਨੌਵਾਂ ਮੈਡੀਕਲ ਕੈਂਪ ਹੈ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਜੋ ਕਿ 5 ਜੁਲਾਈ 2025 ਦਿਨ ਸ਼ਨੀਵਾਰ ਨੂੰ ਖੰਨਾ ਵਿਖੇ ਰਾਮ ਗੜੀਆ ਭਵਨ ਪਟੀਆਂ ਵਿਖੇ ਜੀਟੀ ਰੋਡ ਦੇ ਉੱਤੇ ਲਗਾਇਆ ਜਾ ਰਿਹਾ ਜਿਹਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਇਹ ਕੈਂਪ ਲੱਗਣਾ ਹੈ ਇਹਦੇ ਵਿੱਚ 40s ਜਿਹੜਾ ਹਸਪੀਟਲ ਹੈ ਲੁਧਿਆਣਾ ਵਾਲਾ ਉਹਦੇ ਜਿਹੜੇ ਆਲਾ ਡਾਕਟਰ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਟੀਮ ਹੈ ਉਹ ਪਹੁੰਚ ਰਹੀ ਹੈ ਤੇ ਜਿਹਦੇ ਵਿੱਚ ਆਰਥੋਪੈਡਿਕਸ ਦੇ ਨਾਲ ਕਾਰਡੀਓਲੋਜੀ ਦੇ ਨਾਲ ਤੇ ਉਸ ਤੋਂ ਬਾਅਦ ਉਹ ਬਰੀਆਟਿਕ ਟ੍ਰਿਕ ਸਰਜਰੀ ਦੇ ਨਾਲ ਉਹ ਤੋਂ ਬਾਅਦ ਉਹ ਹੈੱਡ ਐਂਡ ਨੈਕ ਦੀ ਸਰਜਰੀ ਦੇ ਨਾਲ ਇੰਟਰਨਲ ਮੈਡੀਸਨ ਦੇ ਨਾਲ ਸੰਬੰਧਿਤ ਜਿਹੜੇ ਡਾਕਟਰ ਸਾਹਿਬਾਨ ਦਾ ਜਿਹੜਾ ਪੈਨਲ ਆ ਉੱਥੇ ਪਹੁੰਚ ਰਹੇ ਆ ਇਸ ਦੇ ਨਾਲ ਨਾਲ ਧਾਰਮਿਕ ਸ਼ਖਸੀਅਤਾਂ ਦੇ ਵਿੱਚੋਂ ਸਾਡੇ ਜਿਹੜੇ ਖੰਨੇ ਦੇ ਤੇ ਨਾਲ ਆਸ-ਪਾਸ ਦੇ ਜਿਹੜੇ ਮੰਨੇ ਪਰਮੰਨੇ ਪ੍ਰਸਿੱਧ ਧਾਰਮਿਕ ਸਾਡੇ ਜਗਤ ਦੇ ਜਿਹੜੇ ਚਿਹਰੇ ਨੇ ਉਹ ਵੀ ਅਸ਼ੀਰਵਾਦ ਦੇਣ ਲਈ ਉੱਥੇ ਪਹੁੰਚਲੇ ਨੇ ਲੋਕਲ ਡਾਕਟਰ ਸਾਹਿਬਾਨ ਦੀ ਜੋ ਟੀਮ ਹੈ ਜਿਹਦੇ ਵਿੱਚ ਅ ਸਕੰਦਰ ਡਾਕਟਰ ਨੇ ਸਾਡੇ ਲੋਕਲ ਮੈਗਨੇਟਿਕ ਥੈਰੇਪੀ ਦੇ ਡਾਕਟਰ ਨੇ ਲੋਕਲ ਇਦਾਂ ਹੀ ਕਰਕੇ ਡੈਂਟਿਸਟ ਡਾਕਟਰ ਨੇ ਸਾਡੇ ਲੋਕਲ ਆਯੁਰਵੈਦਿਕ ਦੇ ਡਾਕਟਰ ਨੇ ਤੇ ਨਾਲ ਜਿਹੜਾ ਮੈਡੀਕਲ ਦੇ ਨਾਲ ਜਿਹੜੇ ਸੰਬੰਧਿਤ ਜਿਹੜੇ ਡਾਕਟਰ ਨੇ ਸਾਡੇ ਲੋਕਲ ਉਹ ਵੀ ਉਸ ਕੈਂਪ ਦੇ ਵਿੱਚ ਪਹੁੰਚ ਰਹੇ ਨੇ ਉੱਥੇ ਜਿਹੜੇ ਬੱਚੇ ਫਿਜ਼ਿਕਲੀ ਡਿਸੇਬਲਡ ਨੇ ਉਹਨਾਂ ਨੂੰ ਉੱਥੇ ਟ੍ਰਾਈਸਾਈਕਲ ਦਿੱਤੇ ਜਾਣਗੇ ਫ੍ਰੀ ਦੇ ਵਿੱਚ ਔਰ ਜਿਹੜੇ 80% ਤੋਂ ਵੱਧ ਡਿਸੇਬਲਡ ਨੇ ਉਹਨਾਂ ਨੂੰ ਇਲੈਕਟ੍ਰੀਕਲ ਟ੍ਰਾਈ ਇਲੈਕਟ੍ਰਿਕ ਟ੍ਰਾਈਸਾਈਕਲ ਵੀ ਦਿੱਤੇ ਜਾਣਗੇ ਇਸ ਦੇ ਨਾਲ ਨਾਲ ਕਿਸੇ ਨੂੰ ਉੱਥੇ ਵੈਸੇ ਕੋਈ ਸਟਿਕ ਚਾਹੀਦੀ ਹੈ ਕੋਈ ਚੱਲਣ ਨੂੰ ਕੋਈ ਕੋਈ ਵੋਕਰ ਚਾਹੀਦਾ ਉਹ ਵੀ ਮਤਲਬ ਕਿ ਫ੍ਰੀ ਆਫ ਕਾਸਟ ਮੁਫਤ ਦੇ ਵਿੱਚ ਪ੍ਰੋਵਾਈਡ ਕਰਾਇਆ ਜਾਊਗਾ ਤੇ ਇੱਕ ਹੋਰ ਗੱਲ ਕਿ ਜਿਹੜਾ ਸ਼ੰਕਰਾ ਆਈ ਹਸਪੀਟਲ ਹੈ ਲੁਧਿਆਣਾ ਵੱਲੋਂ ਉੱਥੇ ਜਿਹੜਾ ਮੁਫਤ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਵੀ ਲਗਾਇਆ ਜਾਊਗਾ ਨਾਲ ਲੈਂਸ ਵੀ ਪਾਏ ਜਾਣਗੇ ਸੋ ਇਹ ਚੰਗਾ ਉਪਰਾਲਾ ਆਏ ਸਾਲ ਦੀ ਤਰ੍ਹਾਂ ਸਾਡੇ ਖੰਨੇ ਤੋਂ ਸਾਡੇ ਭਰਾ ਨੇ ਕਮਲਜੀਤ ਸਿੰਘ ਜੀ ਕਮਲ ਉਹਨਾਂ ਦੇ ਧਰਮ ਸੁਪਤਨੀ ਸਾਡੀ ਭੈਣ ਸੁਖਿੰਦਰ ਕੌਰ ਇਹ ਇਹਨਾਂ ਦੇ ਉਪਰਾਲੇ ਸਦਕਾ ਇਹ ਜਿਹੜਾ ਕੈਂਪ ਹੈ ਆਏ ਸਾਲ ਲਗਾਇਆ ਜਾਂਦਾ ਔਰ ਇਹ ਨੋਵਾਂ ਕੈਂਪ ਹੈ ਜਿਹੜਾ ਕਿ ਸ਼੍ਰੀਮਤੀ ਸਵਦੇਸ਼ ਝੋਪੜਾਈ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ ਸੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਕੈਂਪ ਦਾ ਉੱਥੇ ਪਹੁੰਚ ਕੇ ਲਾਹਾ ਲੈਣਾ ਚਾਹੀਦਾ ਜਿਸ ਜਿਹੜੇ ਬੰਦੇ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਨੇ ਉਹ ਬੇਸ਼ੱਕ ਇਹ ਇਹ ਜਿਹੜੇ ਦਿੱਤੇ ਗਏ ਨੰਬਰ ਨੇ ਕਮਲਜੀਤ ਸਿੰਘ ਕਮਲਜੀ ਨਾਲ ਜਾਂ ਭੈਣ ਸੁਖਵਿੰਦਰ ਕੌਰ ਜੀ ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਨੇ ਸੋ ਬਹੁਤ ਬਹੁਤ ਧੰਨਵਾਦ ਸਾਰੀ ਅੱਜ ਦੀ ਮੀਡੀਆ ਅੱਜ ਪ੍ਰੈਸ ਲੋਕਲ ਤੇ ਪਲੱਸ ਪੰਜਾਬ ਦੀ ਪ੍ਰੈਸ ਜੋ ਤੁਸੀਂ ਉਰੇ ਪਹੁੰਚਿਓ ਮੈਂ ਤੁਹਾਡਾ ਵੀ ਅੱਜ ਉਰੇ ਪਹੁੰਚਣ ਤੇ ਧੰਨਵਾਦ ਕਰਦਾ ਜਿਹੜਾ ਤੁਸੀਂ ਇਹ ਮੈਸੇਜ ਹੈ ਇਹ ਲੋਕਾਂ ਤੱਕ ਪਹੁੰਚਾਓ థాంਕ ਯੂ ਵੈਰੀ ਮਚ ਤੇ ਜਿਵੇਂ ਤੁਹਾਨੂੰ ਪਤਾ ਹੀ ਇਹ ਪੰਜਾਬ ਕੇਸਟਰੀ ਗਰੁੱਪ ਵੱਲੋਂ 5 ਜੁਲਾਈ ਨੂੰ ਮੁਫਤ ਮੈਡੀਕਲ ਕੈਂਪ ਲੱਗਣ ਜਾ ਰਿਹਾ ਹੈ ਤੇ ਉਸ ਵਿੱਚ ਉਸ ਦੇ ਲਈ ਅੱਜ ਸਾਡੇ ਪੰਜਾਬ ਕੇਸਰੀ ਖੰਨਾ ਆਫਿਸ ਦੇ ਵਿੱਚ ਕੈਬਨਰਨ ਮਿਨਿਸਟਰ ਤਰਨਪ੍ਰੀਤ ਸਿੰਘ ਸੌਂਜੀ ਪਹੁੰਚੇ ਨੇ ਉਹ ਇਸ ਸੰਬੰਧੀ ਜਿਹੜੀ ਉਹਨਾਂ ਨੇ ਸਾਡੇ ਨਾਲ ਪ੍ਰਬੰਧਾ ਸੰਬੰਧੀ ਜਿਹੜੀ ਮੀਟਿੰਗ ਕਰਨ ਲਈ ਸਪੈਸ਼ਲ ਉਹ ਪਹੁੰਚੇ ਨੇ ਇਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿੰਨੇ ਜਿੰਨੀ ਦੇਰ ਤੋਂ ਅਸੀਂ ਇਹ ਕੈਂਪ ਲਾ ਰਹੇ ਹਾਂ ਤਰਨਪ੍ਰੀਤ ਸੌਂਜੀ ਦਾ ਸਾਨੂੰ ਹਰ ਵਾਰ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਦਿੱਤਾ ਜਾਂਦਾ ਰਿਹਾ ਤੇ ਅੱਜ ਭਾਵੇਂ ਇਹ ਇੱਕ ਬਹੁਤ ਵੱਡੇ ਕੈਬਨਟ ਦੇ ਵਿੱਚ ਵੀ ਵੱਡੇ ਉਤੇ ਤੇ ਬਰਾਜਮਾਨ ਨੇ ਇਹਨਾਂ ਨੇ ਉਸ ਚੀਜ਼ ਨੂੰ ਵੀ ਜਿਹੜਾ ਪਿੱਛੇ ਛੱਡ ਕੇ ਅੱਜ ਜਿਹੜਾ ਸਾਡੇ ਦਫ਼ਤਰ ਵਿੱਚ ਜਿਹੜਾ ਪਹੁੰਚੇ ਨੇ ਇਹਨਾਂ ਨੇ ਜੋ ਸਾਡੇ ਤੇ ਇਹ ਅਸੀਂ ਤਾਂ ਇਹ ਸਮਝਾਂਗੇ ਵੀ ਇਹਨਾਂ ਨੇ ਕਸਾ ਨਹੀਂ ਕੀਤਾ ਵੀ ਇੱਕ ਇੱਕ ਸੱਦੇ ਦੇ ਸਾਡੇ ਨਹੀਂ ਤਾਂ ਇਹ ਇਹਨਾਂ ਕੋਲ ਤਾਂ ਫੰਕਸ਼ਨਾਂ ਤੇ ਜਾਣ ਜੋਗਾ ਵੀ ਅੱਜ ਸਮਾਂ ਨਹੀਂ ਹੈਗਾ ਤੇ ਅੱਜ ਸਿਰਫ ਇੱਕ ਸਾਡੇ ਨਾਲ ਇਸ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਉਸ ਸੰਬੰਧੀ ਸਾਡੇ ਨਾਲ ਇਹ ਡਿਸਕਸ਼ਨ ਕਰਨ ਜਾਂ ਸਾਨੂੰ ਕੋਈ ਲੋੜ ਹੈ ਉਸ ਚੀਜ਼ ਦਾ ਇਹ ਕਰੋਸਾ ਦੇਣ ਵਾਸਤੇ ਅੱਜ ਸਪੈਸ਼ਲ ਸਾਡੇ ਆਫਿਸ ਦੇ ਵਿੱਚ ਆਏ ਨੇ ਜਿਸ ਲਈ ਮੈਂ ਇਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੋ ਸਾਨੂੰ ਪਤਾ ਹੀ ਹੈ ਜੋ ਇਹਨਾਂ ਨੂੰ ਅਸੀਂ ਕਵਾਂਗੇ ਇਹਨਾਂ ਨੇ ਸਾਡੀ ਜਿਹੜੀ ਹਰ ਮੰਗ ਹੈ ਜਿਹੜੀ ਉਹ ਪੂਰੀ ਕਰ ਦੇਣੀ ਹੈ ਥੈਂਕ ਯੂ